ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ U.P De Punjabi Pind ਤੇ। ਲਓ ਜੀ, ਇੱਥੇ ਅਸੀਂ ਤਿਆਰ ਹੋ ਰਹੇ ਹਾਂ ਤੇ ਅੱਜ ਅਸੀਂ ਚੱਲੇ ਹਾਂ ਰੁਦਰਪੁਰ ਬੀਬੀ ਰਜਨੀ ਫਿਲਮ ਦੇਖਣ ਲਈ ਤੇ ਸਾਰੇ ਤਿਆਰ ਹੋ ਗਏ ਆ। ਲਓ, ਸਿੰਘ ਸਾਹਿਬ ਬਹਿ ਗਿਆ ਗੱਡੀ 'ਚ, ਬਸ ਤੁਰਨ ਲੱਗੇ ਆ ਤੇ ਅਸੀਂ ਸਾਰੇ ਜਾਣੇ ਚੱਲੇ ਆ, ਸਾਰੀ ਫੈਮਿਲੀ, ਸੀਰਤ, ਮੰਮੀ, ਦੀਦੀ, ਸਾਰੇ ਜਾਣੇ। ਸੀਰਤ ਵੀ ਆ ਗਈ। ਕਿੱਥੇ ਚੱਲੇ?
ਅਸੀਂ ਚੱਲੇ ਮੂਵੀ ਵੇਖਣ।
ਕਿਹੜੀ?
ਰਜਨੀ, ਬੀਬੀ ਰਜਨੀ।
ਬੀਬੀ ਰਜਨੀ। ਚਲੋ, ਗੱਡੀ ਕੱਢ ਲਈ ਆ ਬਾਹਰ, ਗੇਟ ਲਾ ਲਈ। ਲਓ ਜੀ, ਅਸੀਂ ਘਰੋਂ ਤੁਰ ਪਏ ਹਾਂ ਤੇ ਕਾਫੀ ਟਾਈਮ, ਕਾਫੀ ਦਿਨਾਂ ਤੋਂ ਪ੍ਰੋਗਰਾਮ ਬਣਾ ਰਹੇ ਸੀ ਕਿ ਚੱਲੀਏ ਹੈ ਨਾ ਫਿਲਮ ਦੇਖਣ, ਤੇ ਅੱਜ ਚਲੋ ਫਾਈਨਲੀ ਪ੍ਰੋਗਰਾਮ ਬਣ ਗਿਆ ਤੇ ਸਾਰੇ ਹੀ ਦੇਖ ਰਹੇ ਆ ਹੈ ਨਾ। ਦੇਖਣੀ ਵੀ ਚਾਹੀਦੀ ਆ, ਬੱਚਿਆਂ ਨੂੰ ਆਪਣਾ ਇਤਿਹਾਸ ਦਿਖਾਉਣਾ ਚਾਹੀਦਾ। ਲਓ ਜੀ, ਪਹੁੰਚ ਗਏ ਗੁਰਦੁਆਰਾ ਨਾਨਕਪੁਰੀ ਸਾਹਿਬ। ਕਰੋ ਜੀ ਤੁਸੀਂ ਵੀ ਦਰਸ਼ਨ। ਫਿਲਹਾਲ ਬਾਹਰ ਤੋਂ ਹੀ ਦਰਸ਼ਨ ਕਰਾਵਾਂਗੇ, ਪਰ ਮੈਂ ਬਹੁਤ ਸਾਰੀਆਂ ਵੀਡੀਓ ਗੁਰਦੁਆਰਾ ਨਾਨਕਪੁਰੀ ਸਾਹਿਬ ਜੀ ਦੀਆਂ ਚੈਨਲ 'ਤੇ ਪਾਈਆਂ ਹੋਈਆਂ ਨੇ ਤੇ ਦਰਸ਼ਨ ਤੁਸੀਂ ਕਰਨਾ ਚਾਹੋ ਤਾਂ ਵੀਡੀਓ ਦੇਖ ਸਕਦੇ ਹੋ। ਇਹ ਗੁਰਦੁਆਰਾ ਸਾਹਿਬ ਸਾਡੇ ਬਿਲਕੁਲ ਕੋਲ ਹੀ ਆ, ਨੇੜੇ ਹੀ ਆ। ਤੇ ਮੈਂ ਕਹਿ ਰਹੀ ਸੀ ਕਿ ਇਤਿਹਾਸਿਕ ਚੀਜ਼ਾਂ ਬੱਚਿਆਂ ਨੂੰ ਦਿਖਾਉਣੀਆਂ ਚਾਹੀਦੀਆਂ ਨੇ ਹੈ ਨਾ, ਗੁਰਬਾਣੀ ਨਾਲ ਜੁੜੀਆਂ ਹੋਈਆਂ, ਤੇ ਖੁਦ ਵੀ ਟਾਈਮ ਕੱਢ ਕੇ ਕਦੇ ਕਦੇ ਇਸ ਤਰ੍ਹਾਂ ਦੀਆਂ ਅਗਰ ਫਿਲਮਾਂ ਦੇਖਣੀਆਂ ਚਾਹੀਦੀਆਂ ਨੇ, ਅਗਰ ਆਉਂਦੀਆਂ ਨੇ ਹੈ ਨਾ। ਤੇ ਬਸ ਲਓ ਜੀ, ਪਹੁੰਚ ਗਏ ਅਸੀਂ ਰੁਦਰਪੁਰ ਤੇ ਅਸੀਂ ਕਾਫੀ ਟਾਈਮ ਪਹਿਲਾਂ ਹੀ ਆ ਗਏ, ਕਿਉਂਕਿ ਟਾਈਮ ਤੋਂ ਪਹਿਲਾਂ ਠੀਕ ਹੁੰਦਾ ਹੈ ਨਾ, ਫਿਰ ਲੇਟ ਹੋ ਜਾਓ, ਅਗਰ ਫਿਲਮ ਦੀ ਸਟਾਰਟਿੰਗ ਜਿਹੀ ਹੋ ਜਾਵੇ, ਫਿਰ ਨਿਕਲ ਜਾਵੇ ਅੱਗਿਓਂ, ਫਿਰ ਉਹ ਮਜ਼ਾ ਜਿਹਾ ਨਹੀਂ ਆਉਂਦਾ ਦੇਖਣ 'ਚ। ਤੇ ਲਓ ਜੀ, ਪਹੁੰਚ ਗਏ ਅਸੀਂ metropolis. ਤੇ ਮੰਮੀ ਪਹਿਲਾਂ ਮਨਾ ਕਰਦੇ ਸੀ, ਮੰਮੀ ਕਹਿੰਦੇ ਸੀ ਮੈਂ ਰਹਿਣ ਦਿੰਦੀ ਹਾਂ, ਤੁਸੀਂ ਸਾਰੇ ਜਣੇ ਚਲੇ ਜਾਓ ਹੈ ਨਾ। ਪਰ ਬਜ਼ੁਰਗਾਂ ਨੂੰ ਵੀ ਕਦੇ ਕਦੇ ਇਸ ਤਰੀਕੇ ਦੀਆਂ ਧਾਰਮਿਕ ਫਿਲਮਾਂ ਦੇਖ ਕੇ ਇੰਜੋਇਮੈਂਟ ਕਰਨਾ ਚਾਹੀਦਾ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਨਾ। ਵੈਸੇ ਸਾਰੇ ਹੀ ਦੇਖ ਰਹੇ ਆ ਇਸ ਫਿਲਮ ਨੂੰ ਤੇ ਪੂਰੀ ਪੂਰੀ ਫੈਮਿਲੀ। ਵਧੀਆ ਗੱਲ ਆ, ਦੇਖਣੀ ਵੀ ਚਾਹੀਦੀ ਆ ਇਹੋ ਜਿਹੀਆਂ ਚੀਜ਼ਾਂ, ਕਿਉਂਕਿ ਜਦੋਂ ਵੀ ਕੋਈ ਇਹੋ ਜਿਹੀ ਫਿਲਮ ਬਣਦੀ ਆ ਤਾਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਲਓ ਜੀ, ਹੁਣ ਪਹਿਲਾਂ ਗੱਡੀ ਪਾਰਕਿੰਗ 'ਚ ਲਾਵਾਂਗੇ, ਪਰਚੀ ਕਟਾ ਲਈਏ ਇੱਥੋਂ ਤੇ ਫਿਰ ਅਸੀਂ ਸ਼ਾਮ ਨੂੰ ਆਏ ਹਾਂ। 7 ਵਜੇ ਤੋਂ ਫਿਲਮ ਸ਼ੁਰੂ ਹੋਣੀ ਆ ਤੇ ਅਸੀਂ 6 ਕੁ ਵਜੇ ਪਹੁੰਚ ਗਏ ਇੱਥੇ। ਅਜੇ ਸਾਡੇ ਕੋਲ 1 ਘੰਟਾ ਪਿਆ ਤੇ 9:30 ਵਜੇ ਫਿਲਮ ਖਤਮ ਹੋਊਗੀ। 10, 10:30, 11 ਵੱਜ ਜਾਣੇ ਆ ਸਾਨੂੰ ਘਰ ਪਹੁੰਚਦੇ ਪਹੁੰਚਦੇ। ਤੇ ਇਹ ਟਾਈਮ ਥੋੜ੍ਹਾ ਫਰੀ ਜਿਹਾ ਹੁੰਦਾ ਹੈ ਨਾ, ਤੇ ਇਸ ਕਰਕੇ ਚਲੋ ਸ਼ਾਮ ਦਾ ਪ੍ਰੋਗਰਾਮ ਬਣਾ ਲਿਆ। ਤੇ ਹੁਣ ਗੱਡੀ ਪਾਰਕਿੰਗ 'ਚ ਲਾ ਕੇ ਫਿਰ ਆਪਾਂ ਉੱਪਰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ, ਬਣੇ ਰਹੋ ਵੀਡੀਓ ਨਾਲ। ਤੇ ਪਲੀਜ਼ ਜਿਹੜੇ ਨਿਊ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ। ਤੇ ਮੈਂ ਕਾਫੀ ਦਿਨਾਂ ਬਾਅਦ ਅੱਜ ਵਲੋਗ ਸ਼ੂਟ ਕੀਤਾ, ਕਈ ਦਿਨਾਂ ਤੋਂ ਮੇਰਾ ਕੋਈ ਵਲੋਗ ਨਹੀਂ ਆਇਆ ਤੇ ਅੱਜ ਮੈਂ ਸੋਚਿਆ ਚਲੋ ਬਾਹਰ ਆਏ ਹਾਂ ਤਾਂ ਜ਼ਰੂਰ ਸ਼ੂਟ ਕਰਨਾ ਚਾਹੀਦਾ ਨਾ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਤੇ ਹੁਣ ਇੱਥੇ ਗੱਡੀ ਪਾਰਕਿੰਗ 'ਚ ਲਾ ਕੇ ਫਿਰ ਆਪਾਂ ਉੱਪਰ ਚੱਲਦੇ ਹਾਂ ਤੇ ਅਜੇ ਕਾਫੀ ਟਾਈਮ ਵੀ ਆ, ਥੋੜ੍ਹਾ ਬਹੁਤ ਇੰਜੋਇਮੈਂਟ ਕਰਾਂਗੇ, ਘੁੰਮਾਂਗੇ ਫਿਰਾਂਗੇ, ਕੋਈ ਹਲਕੀ ਫੁਲਕੀ ਸ਼ੋਪਿੰਗ ਦੇਖ ਲਾਂਗੇ, ਕਰ ਲਾਂਗੇ। ਤੇ ਬਣੇ ਰਹੋ ਜੀ ਵਲੋਗ ਨਾਲ, ਫੁੱਲ ਵਾਚ ਜ਼ਰੂਰ ਕਰਿਓ ਜੀ। ਤੇ ਫਿਲਮ ਦੇਖਣ ਤੋਂ ਬਾਅਦ 'ਚ ਫਿਰ ਤੁਹਾਨੂੰ ਦੱਸਦੇ ਹਾਂ ਸਾਨੂੰ ਕਿਵੇਂ ਦੀ ਲੱਗੀ ਫਿਲਮ।
ਆ ਇੱਧਰ। ਆ ਜਾ।
ਕਰਤਾ ਇਹਨਾਂ ਨੇ 1:15 ਦਾ ਟਾਈਮ। ਇਹ ਸ਼ੁਕਰ ਉਹਨਾਂ ਨੂੰ ਵੀ ਨਹੀਂ ਲਿਆਂਦਾ, ਉਹ ਵੀ ਕਹਿਣਾ ਸੀਗਾ।
ਇੱਥੇ ਜੇ ਟਾਈਮ ਸੀਗਾ ਸਾਡੇ ਕੋਲ ਤੇ ਸੀਰਤ ਕਹਿੰਦੀ ਮੈਂ ਕੰਪਿਊਟਰ ਗੇਮ ਖੇਡਣਾ, ਤੇ ਅਸੀਂ ਇੱਥੇ ਆ ਗਏ ਅੰਦਰ ਤੇ ਇੱਥੇ ਸੀਰਤ ਨੇ ਆਪਣਾ ਇੰਜੋਇਮੈਂਟ ਕੀਤਾ।
ਪਹੁੰਚ ਗਏ?
ਹਾਂ। ਚਲੋ।
ਚੱਲ ਪੁੱਤ, ਆ ਜਾ। ਚਲੋ।
ਚਲੋ ਚਲੋ ਤੁਸੀਂ।
ਮੈਂ ਕਿਹਾ ਸੀ।
साल 2023-24 के SDG index में uttarakhand ने देश में प्रथम स्थान प्राप्त किया है। संयुक्त राष्ट्र ने धरती पर बेहतर जीवन, संसाधनों के सतत उपयोग और मानव कल्याण के लिए सतत विकास के 17 लक्ष्य तय किए हैं। इन्हीं लक्ष्यों की कसौटी पर uttarakhand का शानदार प्रदर्शन जारी है। अपनी कल्याणकारी नीति।
ਲਓ ਜੀ, ਆ ਗਏ ਅਸੀਂ ਅੰਦਰ। ਤੇ ਜਦੋਂ ਅਸੀਂ ਅੰਦਰ ਆਏ, ਬਿਲਕੁਲ ਹਾਲ ਖਾਲੀ ਸੀ, ਕਿਉਂਕਿ ਅਜੇ ਵੀ 10 ਮਿੰਟ ਰਹਿੰਦੇ ਆ ਫਿਲਮ ਸ਼ੁਰੂ ਹੋਣ 'ਚ। ਤੇ ਜਦੋਂ ਫਿਲਮ ਸ਼ੁਰੂ ਹੋ ਗਈ ਤਾਂ ਕਾਫੀ ਹਾਲ ਭਰ ਗਿਆ ਸੀ। ਪਰ ਦਿਨ ਦੇ ਵਿੱਚ ਤਾਂ ਕਹਿੰਦੇ ਬਹੁਤ ਜ਼ਿਆਦਾ ਭੀੜ ਹੁੰਦੀ ਆ, ਹੈ ਨਾ, ਕਿਉਂਕਿ ਹਰ ਕੋਈ ਦਿਨੇ ਜ਼ਿਆਦਾ ਮਤਲਬ ਆਉਂਦਾ, ਰਾਤ ਨੂੰ ਘੱਟ ਲੋਕ ਆਉਂਦੇ ਆ। ਪਰ ਫਿਰ ਵੀ ਜਦੋਂ ਫਿਲਮ ਸ਼ੁਰੂ ਹੋਈ ਤਾਂ ਕਾਫੀ ਹਾਲ ਭਰ ਗਿਆ ਸੀ, ਪਰ ਦਿਨ ਦੇ ਮੁਤਾਬਕ ਕਾਫੀ ਭੀੜ ਘੱਟ ਸੀ। ਦਿਨ ਦੇ ਵਿੱਚ ਤਾਂ ਬਹੁਤ ਜ਼ਿਆਦਾ ਭੀੜ ਹੁੰਦੀ ਆ। ਤੇ ਸਾਡੇ ਤੋਂ ਪਹਿਲਾਂ ਜਿਹੜਾ ਸ਼ੋਅ ਖਤਮ ਹੋਇਆ, ਉਹਦੇ ਵਿੱਚ ਕਾਫੀ ਜਾਣੇ ਬਾਹਰ ਆਏ ਸੀ ਫਿਲਮ ਦੇਖ ਕੇ, ਕਿਉਂਕਿ ਹਰ ਕੋਈ ਦਿਨ ਦੇ ਵਿੱਚ ਜ਼ਿਆਦਾ ਦੇਖਦਾ। ਤੇ ਹੁਣ ਫਿਲਮ ਸ਼ੁਰੂ ਹੋਣ ਵਾਲੀ ਸੀ, ਤੇ ਜਦੋਂ ਫਿਰ ਫਿਲਮ ਸ਼ੁਰੂ ਹੋਈ ਤਾਂ ਕਾਫੀ ਮਤਲਬ ਲੋਕ ਆ ਗਏ ਸੀ, ਕਾਫੀ ਹੋ ਗਿਆ। ਲਓ ਜੀ, ਹੁਣ ਅਸੀਂ ਫਿਲਮ ਦੇਖ ਕੇ ਬਾਹਰ ਨਿਕਲੇ ਆਏ ਤੇ ਬਹੁਤ ਹੀ ਵਧੀਆ, ਬਹੁਤ ਇਮੋਸ਼ਨਲ ਫਿਲਮ ਆ ਤੇ ਮੈਨੂੰ ਤਾਂ ਬਹੁਤ ਰੋਣਾ ਆਇਆ ਸੱਚੀ। ਜਿਹੜਾ ਵੀ ਕੋਈ ਦੇਖਦਾ ਸੀ, ਹਰ ਇੱਕ ਦੇ ਅੱਖਾਂ 'ਚੋਂ ਹੰਝੂ ਨਿਕਲਦੇ ਹੀ ਨਿਕਲਦੇ ਆ, ਹੈ ਨਾ। ਤੇ ਤੁਸੀਂ ਵੀ ਜਿਨ੍ਹਾਂ ਨੇ ਦੇਖੀ ਆ, ਉਹਨਾਂ ਨੂੰ ਪਤਾ ਹੀ ਆ। ਤੇ ਬਹੁਤ ਵਧੀਆ ਫਿਲਮ ਲੱਗੀ ਜੀ, ਦੇਖੋ ਤੁਸੀਂ ਵੀ ਤੇ ਬੱਚਿਆਂ ਨੂੰ ਦਿਖਾਓ। ਚਲੋ ਜੀ, ਹੁਣ ਅਸੀਂ ਵੀ ਚੱਲਦੇ ਹਾਂ ਘਰ ਨੂੰ ਤੇ ਕਰਦੇ ਹਾਂ ਵੀਡੀਓ the and. ਸਤਿ ਸ਼੍ਰੀ ਅਕਾਲ ਜੀ।